ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਲਈ ਪਹਿਲਾਂ ਦੀ ਤਰ੍ਹਾਂ ਫਿਰ ਕਢਾਈ ਦੇ ਵੱਖੋ ਵੱਖਰੇ ਡਿਜ਼ਾਈਨਾਂ ਦੀ ਵੀਡੀਓ ਲੈ ਕੇ ਆਏ ਹਾਂ ਤੇ ਹੋਰ ਡਿਜ਼ਾਈਨ ਤਿਆਰ ਹੋ ਚੁੱਕੇ ਹਨ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਤੁਹਾਨੂੰ ਬਹੁਤ ਪਸੰਦ ਆਉਣਗੇ। ਸਾਰੀ ਵੀਡੀਓ ਦੇਖਿਓ, ਤੁਸੀਂ ਦੇਖੋਗੇ ਬਹੁਤ ਸੋਹਣੇ ਡਿਜ਼ਾਈਨ ਤਿਆਰ ਕੀਤੇ ਗਏ ਹਨ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਹਾਂ, ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਵੱਖੋ ਵੱਖਰੇ ਤੇ ਸੋਹਣੇ ਡਿਜ਼ਾਈਨ। ਲਓ ਜੀ, ਆਹ ਆ ਗਿਆ ਆਪਣਾ ਵੂਲਨ ਦਾ ਸੂਟ, ਜਿਹਦੀ ਆਪਾਂ ਉੱਤੇ ਵੀਡੀਓ ਪਾਈ ਸੀਗੀ ਤੇ ਇਹਦੇ ਘੇਰੇ ਤੇ ਕਢਾਈ ਕੀਤੀ ਗਈ ਆ। ਜਿਵੇਂ ਮੈਂ ਤੁਹਾਨੂੰ ਉੱਤੇ ਕਿਹਾ ਸੀਗਾ ਵੀ ਜਦੋਂ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ ਨਾ, ਮੈਂ ਤੁਹਾਨੂੰ ਉਹਦੀ ਵੀਡੀਓ ਪਾਉਂਗਾ। ਤੇ ਇੱਕ ਸੂਟ, ਮਤਲਬ ਦੋ ਸੂਟ ਹੋਰ ਨੇ ਸੱਚ, ਉਹਨਾਂ ਦੀ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਡਿਜ਼ਾਈਨ। ਤੇ ਤੁਹਾਨੂੰ ਨੇੜੇ ਤੋਂ ਦਿਖਾਉਣਾ, ਦੇਖੋ ਨਾ ਕਾਲੇ ਸੂਟ ਦੇ ਉੱਤੇ ਨਾ ਰੰਗ ਬਰੰਗੇ ਫੁੱਲਾਂ ਦੀ ਕਢਾਈ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ। ਤੇ ਹੁਣ ਤੁਸੀਂ ਇਮੇਜਿਨ ਕਰਕੇ ਦੇਖ ਲਓ ਨਾ। ਤੇ ਆਹ ਬਾਂਹ ਆ ਗਈ, ਇਹ ਅਮਨ ਨੇ ਇਸ ਤਰ੍ਹਾਂ ਹੀ ਰੱਖਿਆ ਹੋਇਆ ਇਹ ਹੈ ਨਾ, ਵੀ ਜਿਵੇਂ ਆਪਾਂ ਨੇ ਸੂਟ ਸਿਲਾਈ ਕੀਤਾ ਹੋਵੇ ਆ, ਨੀਚੇ ਘੇਰਾ ਆ ਗਿਆ। ਤੇ ਜਦੋਂ ਹੁਣ ਇਹ ਐਂ ਬਣ ਕੇ ਇਦਾਂ ਦੀ ਲੱਗੂਗਾ ਨਾ, ਤੁਸੀਂ ਸਾਨੂੰ ਦੱਸਿਓ ਨਾ ਵੀ ਇਹ ਸੋਹਣਾ ਲੱਗੂਗਾ। ਕਿਉਂ ਇੱਧਰੋਂ ਇਹ ਦੇਖੋ ਐ ਨੂੰ ਜਾਂਦਾ ਨਾ ਤੇ ਐ ਨੂੰ ਜਾਂਦਾ। ਤੇ ਕਿਉਂ ਜਿਵੇਂ ਹੁਣ ਆਪਾਂ ਨੂੰ ਭੈਣਾਂ ਕਹਿੰਦੀਆਂ ਨੇ ਜਿਹੜੇ ਆਪਣੇ ਤੋਂ ਕੰਮ ਕਰਵਾਉਂਦੇ ਨੇ, ਆਪਾਂ ਉੱਦਾਂ ਕਢਾਈ ਕਰ ਦਿੰਦੇ ਹਾਂ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਇਹ ਵੀ ਦੱਸਿਓ ਨਾ, ਜਿਵੇਂ ਸੈਂਟਰ 'ਤੇ ਖਾਲੀ ਖਾਲੀ ਲੱਗਦਾ ਵੀ ਕੀ ਜੇ ਇੱਥੇ ਵੀ ਕਢਾਈ ਕਰਦੇ ਆਪਾਂ ਵੀ ਸੋਹਣਾ ਲੱਗਦਾ। ਤੇ ਆਹ ਦੇਖੋ ਨਾ, ਇਹਦੇ ਵਿੱਚ ਗ੍ਰੀਨ ਜਰੀ ਦਾ ਜ਼ੀਰੋ ਟਾਂਕੇ ਨਾਲ ਕਢਾਈ ਕੀਤੀ ਗਈ ਆ। ਤੇ ਆਹ ਬਰਾਊਨ ਜਿਹੀ ਸ਼ੇਡ ਤੇ ਆ ਗਿਆ, ਅੱਧੇ ਤਾਂ ਮੈਨੂੰ ਰੰਗਾਂ ਦਾ ਨਹੀਂ ਪਤਾ ਹੁੰਦਾ ਕਿਹੜੇ ਕਿਹੜੇ ਨੇ। ਤੇ ਆਹ ਯੈਲੋ ਆ ਗਿਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ ਇਹ। ਤੇ ਬਿਲਕੁਲ ਇਹਦੇ ਨਾਲ ਦਾ ਸੇਮ ਆਪਣਾ ਬਾਂਹ ਤੇ ਆ ਗਿਆ, ਆਹ ਦੇਖੋ। ਬਾਕੀ ਇਹਦੇ ਹੋਰ ਉੱਤੇ ਕਢਾਈ ਨਹੀਂ ਕੀਤੀ ਗਈ, ਵੈਸੇ ਇੰਨੀ ਕੁ ਕਢਾਈ ਕੀਤੀ ਗਈ ਹੈ, ਹੈ ਨਾ। ਜਿਵੇਂ ਕਿਉਂ ਜਿਵੇਂ ਜਿਵੇਂ ਪਸੰਦ ਹੁੰਦੀ ਆ ਫਿਰ ਅਗਲਾ ਉਵੇਂ ਉਵੇਂ ਕਢਾਈ ਕਰਵਾਉਂਦਾ, ਹੈ ਨਾ। ਕਈ ਵਾਰ ਆਪਾਂ ਇੰਸਟਾਗ੍ਰਾਮ ਵਗੈਰਾ 'ਤੇ ਦੇਖਦੇ ਹਾਂ ਜਾਂ ਕਿਸੇ ਗਾਣੇ ਗੂਣੇ 'ਚ ਦੇਖ ਲੈਂਦੇ ਹਾਂ ਜਾਂ ਕਿਸੇ ਭੈਣ ਦੇ ਪਾਏ ਦੇਖ ਲੈਂਦੇ ਹਾਂ, ਹੈ ਨਾ, ਤਾਂ ਉੱਦਾਂ ਦਾ ਫਿਰ ਪਸੰਦ ਆ ਜਾਂਦਾ, ਫਿਰ ਅਗਲਾ ਕਹਿੰਦਾ ਵੀ ਮੈਂ ਵੀ ਇਹੋ ਜਿਹਾ ਸੂਟ ਕਰਵਾਵਾਂ। ਤੁਸੀਂ ਵੀ ਜੇਕਰ ਹੈ ਨਾ ਸਾਥੋਂ ਕਢਾਈ ਕਰਵਾਉਣੀ ਹੈ ਇੱਦਾਂ ਦੀ, ਤਾਂ ਅਸੀਂ ਨੰਬਰ ਮੈਂਸ਼ਨ ਕਰਦੇ ਹੁੰਦੇ ਹਾਂ, ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਅਸੀਂ ਕੋਰੀਅਰ ਰਾਹੀਂ ਤੁਹਾਡੇ ਤੱਕ ਪਹੁੰਚਦਾ ਕਰ ਦਾਂਗੇ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ।
ਹਾਂਜੀ, ਇਹ ਆਪਣਾ ਆ ਗਿਆ ਦੂਸਰਾ ਸੂਟ, ਜਿਹੜਾ ਕਿ ਆਪਣਾ ਕਾਟਨ ਦਾ ਰੈਡੀ ਕੀਤਾ। ਇਹਦਾ ਘੇਰੇ ਦਾ ਵਰਕ ਹੈ, ਘੇਰੇ ਤੇ ਬੇਲ ਬਣੀ ਹੋਈ ਆ 10 ਇੰਚ ਉੱਪਰ ਘੇਰੇ ਤੋਂ, ਤੇ ਨੀਚੇ ਘੇਰੇ ਵਾਲੀ ਸਾਈਡ ਤੇ ਇਹਦੇ ਬਿੰਦੀਆਂ ਬਣੀਆਂ ਹੋਈਆਂ ਨੇ, ਜਿਹੜੀਆਂ ਕਿ ਆਹ ਤੁਹਾਨੂੰ ਦਿਖ ਰਹੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ। ਇਹ ਆਪਾਂ ਜਰੀ ਦੀਆਂ ਬਣਾਈਆਂ ਨੇ। ਇਹ 'ਚ ਆਪਾਂ ਨੇ ਤਿੰਨ ਕਲਰ ਪਾਏ ਨੇ। ਇੱਕ ਤਾਂ ਇਹਦੇ ਵਿੱਚ ਫਰੋਜੀ ਕਲਰ ਹੈ, ਇੱਕ ਲੈਮਨ ਹੈ, ਇੱਕ ਗ੍ਰੀਨ, ਤੇ ਗ੍ਰੇ ਕਲਰ ਦੀ ਇਹਦੀ ਮੈਚਿੰਗ ਕੀਤੀ ਆਪਾਂ ਨੇ ਦੁਪੱਟੇ ਨਾਲ, ਤੇ ਬਹੁਤ ਸੋਹਣਾ ਲੱਗ ਰਿਹਾ। ਇਹ ਬੇਲ ਘੇਰੇ ਤੇ ਹੈ, 10 ਇੰਚ ਛੱਡ ਕੇ ਘੇਰੇ ਤੋਂ ਉੱਪਰ ਨੂੰ। ਤੇ ਇਹੀ ਡਿਜ਼ਾਈਨ ਆਪਾਂ ਨੇ ਇਹਦੀ ਸੇਮ ਬਾਹਾਂ ਤੇ ਕੀਤਾ। ਇਹ ਵਾਲੀਆਂ ਇਹਦੀਆਂ ਬਾਹਾਂ ਆ ਗਈਆਂ ਦੋਨੋਂ, ਤੇ ਸੇਮ ਬੇਲ ਆਪਾਂ ਨੇ ਬਾਹਾਂ ਤੇ ਬਣਾਈ ਆ। ਇਹ 'ਚ ਆਪਾਂ ਨੇ ਕੋਈ ਡਾਟਸ ਨਹੀਂ ਪਾਏ ਹੈਗੇ ਬਾਹਾਂ ਤੇ, ਇਹ ਸਿੰਪਲ ਨੇਗੀਆਂ ਬਾਹਾਂ। ਤੇ ਇਹ ਤੇ ਮੂਹਰੀਆਂ ਆ ਗਈਆਂ ਇਹਦੀਆਂ ਸਲਵਾਰ ਦੀਆਂ। ਮੂਹਰੀਆਂ ਦੇ ਉੱਪਰ ਆਪਾਂ ਨੇ ਇੱਕ ਫਲਾਵਰ ਬਣਾਇਆ, ਦੋਨੋਂ ਸਾਈਡ ਤੇ ਫਲਾਵਰ ਬਣੇ ਨੇ ਮੂਹਰੀਆਂ ਤੇ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਦੁਪੱਟੇ ਨਾਲ ਮੈਚਿੰਗ ਕੀਤੀ ਹੈ। ਕਾਟਨ ਦਾ ਇਹ ਗ੍ਰੇਸ ਕਾਟਨ ਦਾ ਸੂਟ ਹੈਗਾ, ਮਸਟਰਡ ਸ਼ੇਡ ਹੈ ਇਹਦਾ। ਇਹਦੇ ਵਿੱਚ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਕਲਰ ਥੋੜ੍ਹਾ ਜਿਹਾ ਚੇਂਜ ਆ ਰਿਹਾ, ਯੈਲੋ ਲੱਗ ਰਿਹਾ, ਵੈਸੇ ਮਸਟਰਡ ਹੈ, ਬਹੁਤ ਸੋਹਣਾ ਕਲਰ ਹੈ ਇਹ।
ਤੇ ਆਹ ਤੁਸੀਂ ਦੇਖ ਸਕਦੇ ਹੋ ਨਾ ਵੀ ਜਿਹੜੇ ਆਹ ਜਿਵੇਂ ਹੁਣ ਯੈਲੋ ਦੀ ਕਢਾਈ ਕਰੀ ਗਈ ਹੈ ਨਾ, ਇਹਦੇ ਆਲੇ ਦੁਆਲੇ ਜਰੀ ਨਾਲ ਕਵਰ ਕਰਿਆ ਗਿਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ। ਦੇਖੋ, ਵੈਸੇ ਥੋੜ੍ਹਾ ਚਾਨਣ ਪੈ ਰਿਹਾ, ਉਹਦੇ ਕਰਕੇ ਨਹੀਂ ਪਤਾ ਲੱਗ ਰਿਹਾ। ਦੇਖੋ, ਸਾਰੇ ਫੁੱਲਾਂ ਦੇ ਆਲੇ ਦੁਆਲੇ ਹੈ ਨਾ ਜਰੀ ਨਾਲ ਆਊਟਲਾਈਨ ਕੀਤੀ ਗਈ ਹੈ, ਜੋ ਕਿ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਜਿਹੜੀ ਇਹਦੀ ਆ ਵੇਲ ਆ ਨਾ, ਵੇਲ ਆਹ ਮੰਨ ਕੇ ਚਲੋ ਆਹ ਡੰਡੀਆਂ ਨੇ, ਇਹ ਗ੍ਰੇ ਇਸ ਕਰਕੇ ਕੀਤੀਆਂ ਗਈਆਂ ਨੇ ਕਿਉਂਕਿ ਇਹਦੇ ਨਾਲ ਜਿਹੜੀ ਚੁੰਨੀ ਆ ਉਹ ਗ੍ਰੇ ਕਲਰ ਦੀ ਆ। ਮਤਲਬ ਤਾਂ ਹੀ ਤੁਹਾਨੂੰ ਇਹ ਕਢਾਈ ਦੇ ਵਿੱਚ ਗ੍ਰੇ ਦਾ ਟੱਚ ਜ਼ਿਆਦਾ ਦਿਖ ਰਿਹਾ ਹੋਊਗਾ, ਕਿਉਂਕਿ ਚੁੰਨੀ ਨਾਲ ਮੈਚਿੰਗ ਕਰਕੇ ਇਹਦੇ ਵਿੱਚ ਗ੍ਰੇ ਦਾ ਟੱਚ ਜ਼ਿਆਦਾ ਦਿੱਤਾ ਗਿਆ। ਜਿਵੇਂ ਹੁਣ ਆਹ ਮੂਹਰੀਆਂ ਦੇ ਉੱਤੇ ਆ, ਇਹਦੇ ਵਿੱਚ ਵੀ ਗ੍ਰੇ ਦਾ ਟੱਚ ਜ਼ਿਆਦਾ ਆ, ਕਿਉਂਕਿ ਚੁੰਨੀ ਇਹਦੀ ਗ੍ਰੇ ਰੰਗ ਦੀ ਆ, ਜਿਸ ਕਰਕੇ ਮੈਚਿੰਗ ਨੂੰ ਮੁੱਖ ਰੱਖਦੇ ਹੋਏ ਇਹਦੇ ਵਿੱਚ ਗ੍ਰੇ ਦਾ ਜਿਹੜਾ ਟੱਚ ਆ ਉਹ ਜ਼ਿਆਦਾ ਦਿੱਤਾ ਗਿਆ। ਤੇ ਆਹ ਬਿੰਦੀਆਂ ਆ ਗਈਆਂ। ਤੇ ਬਾਕੀ ਜਿਵੇਂ ਹੁਣ ਆਪਾਂ ਸੋਚੀਏ ਨਾ, ਜਿਵੇਂ ਇਹ ਮਸਟਰਡ ਕਲਰ ਆ ਗਿਆ ਕਾਟਨ ਦਾ, ਜੇ ਹੁਣ ਇਹਦੇ ਨਾਲ ਗ੍ਰੇ ਚੁੰਨੀ ਲੈਣੀ ਹੋਵੇ ਨਾ, ਕਿਵੇਂ ਔਡ ਜਿਹੀ ਲੱਗੂਗੀ। ਜਿਹੜੀ ਆਪਾਂ ਕਢਾਈ ਕਰਦੇ ਹਾਂ ਚੁੰਨੀ ਦੇ ਨਾਲ ਦੀ ਮਿਲਦੀ ਜੁਲਦੀ, ਫੇਰ ਜਾ ਕੇ ਕਿਤੇ ਮੈਚਿੰਗ ਬੈਠਦੀ ਹੈ ਇਹ। ਚਲੋ ਜੀ, ਇਹ ਤੋਂ ਬਾਅਦ ਅਸੀਂ ਤੁਹਾਨੂੰ ਤੀਜਾ ਡਿਜ਼ਾਈਨ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ।
ਤੇ ਇਹਦੇ ਵਿੱਚ ਆਪਾਂ ਨੇ ਇੱਕ ਬਰਾਊਨ ਸ਼ੇਡ ਤੇ ਇੱਕ ਯੈਲੋ ਤੇ ਜਰੀ ਦੇ ਨਾਲ ਆਪਾਂ ਨੇ ਪੱਤੀਆਂ ਬਣਾਈਆਂ ਨੇ ਗ੍ਰੀਨ ਕਲਰ ਦੀਆਂ, ਪੈਰਟ ਗ੍ਰੀਨ ਕਲਰ ਹੈ, ਬਹੁਤ ਸੋਹਣਾ ਲੱਗਦਾ। ਤੇ ਇਹ ਚਾਕ ਆ ਗਏ ਤੇ ਉਹ ਬਾਹਾਂ ਆ ਗਈਆਂ ਇਹਦੀਆਂ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਕਾਲੇ ਸੂਟ ਦੇ ਉੱਤੇ ਫੁੱਲਾਂ ਦਾ ਕੰਬੀਨੇਸ਼ਨ ਕਿੰਨਾ ਸੋਹਣਾ ਲੱਗ ਰਿਹਾ ਨਾ। ਯੈਲੋ ਕਲਰ ਕਾਲੇ ਗੂੜੇ ਸੂਟ ਉੱਤੇ ਦੇਖੋ ਕਿੰਨਾ ਸੋਹਣਾ ਲੱਗਦਾ, ਜਿਵੇਂ ਆਪਣਾ ਸੂਰਜਮੁਖੀ ਦੇ ਫੁੱਲ ਨਹੀਂ ਹੁੰਦੇ, ਉਹਦੇ ਵਾਂਗ ਲੱਗਦੇ ਨੇ ਹਨਾ। ਪੂਰੀ ਐ ਇੱਕ ਤਰ੍ਹਾਂ ਦੀ ਜਿਵੇਂ ਆਪਣੇ ਫੁੱਲਾਂ ਦੀ ਫੁਲਵਾੜੀ ਹੁੰਦੀ ਹੈ ਨਾ, ਉਹ ਉੱਦਾਂ ਲੱਗ ਰਹੇ ਨੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ। ਜੇਕਰ ਕਿਸੇ ਵੀ ਭੈਣ ਭਰਾ ਨੇ ਹਨਾ ਇੱਦਾਂ ਦਾ ਡਿਜ਼ਾਈਨ ਕਰਾਉਣਾ ਹੋਵੇ, ਉਹ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਲਓ ਜੀ, ਉਸ ਤੋਂ ਬਾਅਦ ਫਿਰ ਅੱਗੇ ਤੁਹਾਨੂੰ ਨਵਾਂ ਡਿਜ਼ਾਈਨ ਦਿਖਾਉਂਦੇ ਹਾਂ।
ਹਾਂਜੀ, ਇਹ ਆ ਗਿਆ ਆਪਣਾ ਵੈਲਵਟ ਦਾ ਸੂਟ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਸੀ ਹੈ ਨਾ ਵੀ ਸੂਟ ਦੀ, ਇਹ ਆਪਾਂ ਨੇ ਹੁਣ ਰੈਡੀ ਕਰਿਆ ਸੂਟ। ਤੇ ਇਹ ਆ ਗਿਆ ਘੇਰਾ ਜੀ ਸੂਟ ਦਾ। ਇਹਦੇ ਤੇ ਆਪਾਂ ਨੇ ਵਰਕ ਕੀਤਾ ਬਲੈਕ ਐਂਡ ਗੋਲਡਨ ਜਰੀ ਦਾ, ਤੇ ਆ ਆਪਾਂ ਨੇ ਇਹਦੇ ਵਿੱਚ ਸ਼ੀਸ਼ਾ ਲਾਇਆ ਤੇ ਘੇਰੇ ਦੇ ਉੱਪਰ ਐਵੇਂ ਬੂਟੀਆਂ ਬਣਾਈਆਂ ਨੇ ਸ਼ੀਸ਼ਾ ਲਾ ਕੇ। ਤੇ ਇਹ ਆ ਗਿਆ ਆਪਣਾ ਬੇਲ ਦਾ ਵਰਕ ਘੇਰੇ ਦੇ ਉੱਪਰ। ਇਹ ਇਸ ਤਰ੍ਹਾਂ ਆਪਾਂ ਨੇ ਪੈਚ ਅਟੈਚ ਕੀਤਾ ਇਹਦੇ ਤੇ, ਤੇ ਇਹਨੂੰ ਪੈਚ ਵਰਕ ਵੀ ਕਿਹਾ ਜਾ ਸਕਦਾ। ਇਹ Double Shedded ਸੂਟ ਵੀ ਬਣ ਗਿਆ ਹਨਾ। ਤੇ ਇਹ ਆ ਗਈਆਂ ਇਹਦੀਆਂ ਬਾਹਾਂ, ਤੇ ਬਾਹਾਂ ਤੇ ਵੀ ਸੇਮ ਉਵੇਂ ਆਪਾਂ ਨੇ ਕੱਟ ਵਰਕ ਕਰਕੇ ਤੇ ਸ਼ੀਸ਼ਾ ਲਾਇਆ, ਵੇਲ ਬਣਾਈ ਆ ਹਨਾ। ਤੇ ਇਹ ਹੈਗਾ ਸਟਿਚ ਕੀਤਾ ਹੋਇਆ ਸੂਟ। ਪਹਿਲਾਂ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ ਵੀ ਅਨਸਟਿਚ ਦੀ, ਉਹਦੇ ਤੇ ਆਪਾਂ ਇਕੱਲੇ ਘੇਰੇ ਦੀ ਵੀਡੀਓ ਦਿਖਾਈ ਸੀ, ਕਿਉਂਕਿ ਇਹ ਸਟਿਚ ਕਰਨ ਵਾਸਤੇ ਚਲਿਆ ਗਿਆ ਸੀ ਸਲਵਾਰ। ਤੇ ਇਹ ਆ ਗਈ ਸਲਵਾਰ ਇਹਦੀ। ਸਲਵਾਰ ਤੇ ਵੀ ਪੌਂਚਿਆਂ ਦਾ ਵੀ ਵਰਕ ਸੇਮ ਹੀ ਹੋਇਆ ਹੋਇਆ। ਤੇ ਇਸ ਤਰ੍ਹਾਂ ਇਹ ਸੂਟ ਬਹੁਤ ਸੋਹਣਾ ਲੱਗ ਰਿਹਾ। ਵੈਲਵਟ ਦਾ ਸੂਟ ਹੈ ਇਹ, ਬਲੈਕ ਐਂਡ ਵਾਈਟ ਕਲਰ 'ਚ। ਇਹ ਦੋ ਕਲਰ ਦਾ ਸੂਟ ਬਣਾਇਆ ਆਪਾਂ ਨੇ। ਤੇ ਸਟਿਚ ਕਰਕੇ ਦੇਖੋ ਤੁਸੀਂ ਇਹਦੀ ਲੁੱਕ ਕਿੰਨੀ ਸੋਹਣੀ ਲੱਗ ਰਹੀ ਆ। ਤੇ ਬਾਕੀ ਆਪਾਂ ਇਹਦੀ ਸੋਹਣਾ ਲੱਗ ਰਿਹਾ, ਐਵੇਂ ਦਾ ਤੁਸੀਂ ਵੀ ਵਰਕ ਕਰਵਾ ਸਕਦੇ ਹੋ ਤਿਆਰ ਸੂਟ ਦਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਇਹ। ਤੇ ਇਹ ਦੋਨੋਂ ਹੀ ਪੈਚ, ਜਿਹੜਾ ਪੈਚ ਵੀ ਲਗਾਇਆ ਉਹ ਵੀ ਵੈਲਵਟ ਦੇ ਵਿੱਚ ਹੈ ਤੇ ਸੂਟ ਵੀ ਵੈਲਵਟ ਦਾ। ਇਹ ਦੇਖ ਸਕਦੇ ਹੋ ਤੁਸੀਂ, ਫਿਨਿਸ਼ਿੰਗ ਦੇਖ ਸਕਦੇ ਹੋ ਕੰਮ ਦੀ, ਕਿੰਨਾ ਸੋਹਣਾ ਲੱਗ ਰਿਹਾ ਇਹ। ਇਸੇ ਤਰ੍ਹਾਂ ਹੀ ਆਪਾਂ ਹੋਰ ਇੱਕ ਸੂਟ ਦੀ ਵੀਡੀਓ ਵੀ ਬਣਾਵਾਂਗੇ ਹੈ ਨਾ। ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਆਪਾਂ ਕਿਵੇਂ ਕਿਵੇਂ ਦੇ ਸੂਟ ਰੈਡੀ ਕਰਦੇ ਹਾਂ। ਡਿਜ਼ਾਈਨ ਤੁਸੀਂ ਵੀ ਸੇਮ ਐਵੇਂ ਦੇ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ ਆਈਡੀਆ ਲੈ ਕੇ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦੇ ਲੱਗੇ, ਤੇ ਜੇਕਰ ਕਿਸੇ ਭੈਣ ਭਰਾ ਨੇ ਇਦਾਂ ਦਾ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸਾਡੇ ਨਾਲ ਸਾਡੇ ਫੋਨ ਤੇ WhatsApp number ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਵਧੀਆ ਲੱਗੀ ਲਾਈਕ ਕਰਿਓ, ਨਾਲੇ ਸ਼ੇਅਰ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋਈ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।